ਸਾਢੇ 4 ਸਾਲ ਬਾਅਦ ਆਮ ਆਦਮੀ ਪਾਰਟੀ ਨੂੰ ਯਾਦ ਆਇਆ ਕਿ ਰਾਜਧਾਨੀ ਦੀ ਲੜਾਈ ਵੀ ਆਮ ਆਦਮੀ ਪਾਰਟੀ ਨੇ ਲੜਨੀ ਹੈ ਮੁੱਖ ਮੰਤਰੀ ਸਾਹਿਬ ਇਹ ਜਿਹੜੀਆਂ ਸਮੱਸਿਆਵਾਂ ਨੇ ਇਹਦਾ ਮੁੱਢ ਕਿਨੇ ਬੰਨੇ ਉਸੇ ਕਾਂਗਰਸ ਨੇ ਜਿਹਦੇ ਚ ਇੰਡੀਆ ਆਲਾਈਂਸ ਤੁਸੀਂ 파ਟਨਰ ਰਹੇ ਹੋ ਚੰਡੀਗੜ੍ਹ ਦੀ ਮੇਅਰ ਦੀ ਚੋਣ ਇਸੇ ਰਾਜਧਾਨੀ ਦੀ ਮੇਅਰ ਦੀ ਚੋਣ ਦੋਨੇ ਪਾਰਟੀਆਂ ਮਿਲ ਕੇ ਲੜਦੀਆਂ ਰਹੀਏ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਭਗਵੰਤ ਮਾਨ ਸਾਹਿਬ ਗੱਲ ਕਰਨ ਤਾਂ ਫਿਰ ਮਾਨ ਸਾਹਿਬ ਜਵਾਬ ਤਾਂ ਇਹ ਗੱਲਾਂ ਦਾ ਵੀ ਦੇਣਾ ਪੂ ਪਾਰਟੀ ਇਹ ਗੱਲ ਕਰਦੀ ਹੈ ਤੇ ਫਿਰ ਵਾਕਈ ਸੋਚਣਾ ਬਣਦਾ ਕਿਉਂਕਿ ਉਹੀ ਭਗਵੰਤ ਮਾਨ ਸਾਹਿਬ ਨੇ ਜਿੱਦਣ ਹਰਿਆਣੇ ਨੂੰ ਚੰਡੀਗੜ੍ਹ ਚ ਵੱਖਰੀ ਵਿਧਾਨ ਸਭਾ ਦੀ ਜ਼ਮੀਨ ਦੇਣ ਦੀ ਗੱਲ ਹੋਈ ਸੀ ਉਹਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਖੜੇ ਹੋ ਕੇ ਕਿਹਾ ਕਿ ਜੇ ਜੇ ਹਰਿਆਣੇ ਨੂੰ ਚੰਡੀਗੜ੍ਹ ਚ ਵਿਧਾਨ ਸਭਾ ਬਣਾਉਣ ਦੇਣੀ ਹੈ ਤਾਂ ਫਿਰ ਪੰਜਾਬ ਨੂੰ ਵੀ ਜ਼ਮੀਨ ਦਿੱਤੀ ਜਾਵੇ ਕੋਲ ਤਾਂ ਹਾਈ ਕੋਰਟ ਹੀ ਹੈ ਮੈਂ ਫੇਰ ਯਾਦ ਕਰਾ ਦਿਆਂ ਮੁੱਖ ਮੰਤਰੀ ਸਾਹਿਬ ਇਹ ਜਿਹੜੀ ਹਾਈ ਕੋਰਟ ਹੈ ਇਹ ਪੰਜਾਬ ਦੀ ਹੈ ਹਰਿਆਣਾ ਟੈਂਪਰੇਰੀ ਤੌਰ ਤੇ ਇਸ ਰਾਜਧਾਨੀ ਨੂੰ ਵਰਤਦਾ ਲੋਕਾਂ ਦਾ ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣਾ ਚਾਹੁੰਦੀ ਹੈ ਇਹਦੇ ਤੇ ਹੁਣ ਪੰਜਾਬ ਵਿਸ਼ਵਾਸ ਨਹੀਂ ਕਰਦਾ ਕ੍ਰੈਡੀਬਿਲਟੀ ਇਹ ਜਿਹੜੀ ਉਹ ਮੁੱਖ ਮੰਤਰੀ ਦੀ ਚੇਅਰ ਦੀ ਭਗਵੰਤ ਮਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਨੂੰ ਲੈ ਕੇ ਬੜੀ ਵੱਡੀ ਚਿੰਤਾ ਪ੍ਰਗਟ ਕੀਤੀ ਸਾਢੇ 4 ਸਾਲ ਬਾਅਦ ਆਮ ਆਦਮੀ ਪਾਰਟੀ ਨੂੰ ਯਾਦ ਆਇਆ ਕਿ ਰਾਜਧਾਨੀ ਦੀ ਲੜਾਈ ਵੀ ਆਮ ਆਦਮੀ ਪਾਰਟੀ ਨੇ ਲੜਨੀ ਹੈ ਮੁੱਖ ਮੰਤਰੀ ਸਾਹਿਬ ਇਹ ਜਿਹੜੀਆਂ ਸਮੱਸਿਆਵਾਂ ਨੇ ਇਹਦਾ ਮੁੱਢ ਕਿਨੇ ਬੰਨੇ ਉਸੇ ਕਾਂਗਰਸ ਨੇ ਜਿਹਦੇ ਚ ਇੰਡੀਆ ਆਲਾਈਂਸ ਤੁਸੀਂ ਪਾਰਟਨਰ ਰਹੇ ਹੋ ਚੰਡੀਗੜ੍ਹ ਦੀ ਮੇਅਰ ਦੀ ਚੋਣ ਇਸੇ ਰਾਜਧਾਨੀ ਦੀ ਮੇਅਰ ਦੀ ਚੋਣ ਦੋਨੇ ਪਾਰਟੀਆਂ ਮਿਲ ਕੇ ਲੜਦੀਆਂ ਰਹੀਆਂ ਕਾਂਗਰਸ ਨੇ ਜੋ ਕੀਤਾ ਉਹ ਸਾਰਿਆਂ ਦੇ ਸਾਹਮਣੇ ਪਰ ਜਦੋਂ ਪੰਜਾਬ ਦੇ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਭਗਵੰਤ ਮਾਨ ਸਾਹਿਬ ਗੱਲ ਕਰਨ ਤਾਂ ਫਿਰ ਮਾਨ ਸਾਹਿਬ ਜਵਾਬ ਤਾਂ ਇਹ ਗੱਲਾਂ ਦਾ ਵੀ ਦੇਣਾ ਪੂ ਕਿ ਸਿਟਕੋ ਬੀਬੀਐਮਪੀ ਜੋ ਪੰਜਾਬ ਦੀ ਨੁਮਾਇੰਦਗੀ ਕਿਦੇ ਸਮੇਂ ਚ ਖਤਮ ਹੋਈ ਉਹਦੇ ਲਈ ਤਾਂ ਜ਼ਿੰਮੇਵਾਰ ਆਪ ਜੀਓ ਆਪ ਜੀ ਦੀ ਸਰਕਾਰ ਹੈ ਸੈਨਟ ਦੀਆਂ ਚੋਣਾਂ ਰੱਦ ਹੋਈਆਂ ਬੀਐਸਐਫ ਪੰਜਾਬ ਚ 50 ਕਿਲੋਮੀਟਰ ਅੰਦਰ ਆ ਗਈ ਔਰ ਮੁੱਖ ਮੰਤਰੀ ਬਣਦੇ ਸਾਰ ਦਿੱਲੀ ਭੱਜੇ ਗਏ ਤੇ ਦਸਕਤ ਕਰਕੇ ਜਿਹੜਾ ਇੱਕ ਐਗਰੀਮੈਂਟ ਕਰਕੇ ਆਏ ਸੀ ਉਦੋਂ ਰਵਿੰਦ ਕੇਜਰੀਵਾਲ ਦੀ ਸਰਕਾਰ ਨਾਲ ਸਾਰੇ ਹੱਕ ਹਕੂਕ ਦਿੱਲੀ ਕੋਲ ਗਿਰਵੀ ਰੱਖੇ ਸੋ ਜਦੋਂ ਆਮ ਆਦਮੀ ਪਾਰਟੀ ਇਹ ਗੱਲ ਕਰਦੀ ਹੈ ਤੇ ਫਿਰ ਵਾਕਈ ਸੋਚਣਾ ਬਣਦਾ ਕਿਉਂਕਿ ਉਹੀ ਭਗਵੰਤ ਮਾਨ ਸਾਹਿਬ ਨੇ ਜਿੱਦਣ ਹਰਿਆਣੇ ਨੂੰ ਚੰਡੀਗੜ੍ਹ 'ਚ ਵੱਖਰੀ ਵਿਧਾਨ ਸਭਾ ਦੀ ਜ਼ਮੀਨ ਦੇਣ ਦੀ ਗੱਲ ਹੋਈ ਸੀ ਉਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਵੀ ਖੜੇ ਹੋ ਕੇ ਕਿਹਾ ਕਿ ਜੇ ਜੇ ਹਰਿਆਣੇ ਨੂੰ ਚੰਡੀਗੜ੍ਹ 'ਚ ਵਿਧਾਨ ਸਭਾ ਬਣਾਉਣ ਦੇਣੀ ਹੈ ਤਾਂ ਫਿਰ ਪੰਜਾਬ ਨੂੰ ਵੀ ਜ਼ਮੀਨ ਦਿੱਤੀ ਜਾਏ। ਉਦੋਂ ਭਗਵੰਤ ਮਾਨ ਸਾਹਿਬ ਇਹ ਭੁੱਲ ਗਏ ਕਿ ਇਹ ਜਿਹੜੀ ਵਿਧਾਨ ਸਭਾ ਹੈ ਇਹ ਪੰਜਾਬ ਦੀ ਹੈ। ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਝਾੜ ਕੇ ਬਣਿਆ। ਤੇ ਅੱਜ ਕਹਿੰਦੇ ਸਾਡੇ ਕੋਲ ਤਾਂ ਹਾਈ ਕੋਰਟ ਹੀ ਹੈ। ਮੈਂ ਫੇਰ ਯਾਦ ਕਰਾ ਦਿਆਂ ਮੁੱਖ ਮੰਤਰੀ ਸਾਹਿਬ ਇਹ ਜਿਹੜੀ ਹਾਈ ਕੋਰਟ ਹੈ ਇਹ ਪੰਜਾਬ ਦੀ ਹੈ। ਹਰਿਆਣਾ ਟੈਂਪਰਰੀ ਤੌਰ ਤੇ ਇਸ ਰਾਜਧਾਨੀ ਨੂੰ ਵਰਤਦਾ ਹਰਿਆਣਾ ਆਪਦੀ ਰਾਜਧਾਨੀ ਕਿਤੇ ਵੀ ਬਣਾ ਲੇ ਕੋਟ ਕਿਤੇ ਵੀ ਬਣਾ ਲੇ ਤੁਸੀਂ ਵੱਖਰੀ ਕੋਰਟ ਨਾ ਮੰਗੋ ਇਹ ਜਿਹੜੀ ਚੰਡੀਗੜ੍ਹ ਦੇ ਵਿੱਚ ਹਾਈ ਕੋਰਟ ਹੈ ਇਹ ਪੰਜਾਬ ਦੇ ਹਿੱਸੇ ਦੀ ਹੈ ਸੋ ਜਦੋਂ ਪੰਜਾਬ ਦੇ ਮੁੱਖ ਮੰਤਰੀ ਫੰਡਾਮੈਂਟਲਸ ਦੇ ਉੱਤੇ ਗਲਤੀਆਂ ਕਰਦੇ ਨੇ ਫਿਰ ਦੁੱਖ ਹੁੰਦਾ ਇਹ ਗਲਤੀ ਹੈ ਜਾਂ ਸਾਜ਼ਿਸ਼ ਹੈ ਮੈਨੂੰ ਇਹ ਲੱਗਦਾ ਹੈ ਕਿ ਹੁਣ ਆਮ ਆਦਮੀ ਪਾਰਟੀ ਕਿਸੇ ਦਬਾਅ ਹੇਠ ਕੱਲ ਨੂੰ ਕੇਂਦਰ ਆ ਕੇ ਕਹਿ ਦੂਗਾ ਜੀ ਵੱਖਰੀ ਜ਼ਮੀਨ ਲੈ ਕੇ ਹਾਈ ਕੋਰਟ ਬਣਾ ਲਓ ਫਿਰ ਬਣਾ ਲੋਗੇ ਮੁੱਖ ਮੰਤਰੀ ਸਾਹਿਬ ਫਿਰ ਕਲੇਮ ਛੱਡ ਦੋਗੇ ਇਹ ਜਿਹੜਾ ਕਹਿਣੀ ਕਰਨੀ ਦਾ ਫਰਕ ਆ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਦਿਖਦਾ ਹੈ ਅੱਜ ਜੋ ਮੋੜ ਦੇ ਵਿੱਚ ਹੋਇਆ ਉਹਦੇ ਬਾਰੇ ਕੀ ਜਵਾਬ ਹੈ ਗੱਲਾਂ ਤਾਂ ਆਪਾਂ ਕ੍ਰਪਸ਼ਨ ਫ੍ਰੀ ਸਰਕਾਰ ਦੀਆਂ ਕਰਦੇ ਆ ਗੱਲਾਂ ਤਾਂ ਕਰਦੇ ਆ ਕਿ ਜੀ ਅਸੀਂ ਬੜੇ ਇਮਾਨਦਾਰਾ ਕਟੜ ਇਮਾਨਦਾਰ ਤੇ ਮੋੜ ਦੇ ਵਿੱਚ ਤੁਹਾਡੇ ਆਪ ਦੇ ਵਿਧਾਇਕ ਮੈਸਰ ਖਾਨਾ ਤੇ ਉੱਥੇ ਦਾ ਜਿਹੜਾ ਮਿਊਸਪਲ ਕਮੇਟੀ ਦਾ ਪ੍ਰਧਾਨ ਹੈ ਉਹਨੇ ਗਣਤੰਤਰ ਦਿਵਸ ਵਾਲੇ ਦਿਨ ਇਹ ਅਲੀਗੇਸ਼ਨ ਲਾਇਆ ਕਿ 30 ਲੱਖ ਰੁਪਏ ਚ ਮੈਨੂੰ ਮਿਊਸਪਲ ਕਮੇਟੀ ਦਾ ਪ੍ਰਧਾਨ ਬਣਾਇਆ ਸੀ ਹੁਣ ਬੈਠਣ ਨੂੰ ਕੁਰਸੀ ਵੀ ਨਹੀਂ ਦਿੰਦੇ ਤੋ ਕੀ ਕਾਰਵਾਈ ਪੰਜਾਬ ਦੇ ਮੁੱਖ ਮੰਤਰੀ ਕਰਨ ਜਾ ਰਹੇ ਨੇ ਗਣਤੰਤਰ ਦਿਵਸ ਦੇ ਉੱਤੇ ਦਫ਼ਤਰਾਂ ਦੇ ਵਿੱਚ ਤਾਂ ਅਸੀਂ ਫੋਟੋਆਂ ਲਾਈਆਂ ਨੇ ਅੰਬੇਦਕਰ ਸਾਹਿਬ ਦੀ ਵੀ ਲਾਈ ਹੈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਵੀ ਲਾਈ ਹੈ ਤੇ ਉਹ ਜਿਨ੍ਹਾਂ ਨੇ ਲੜਾਈ ਲੜੀ ਭਾਰਤ ਨੇ ਅਜੇ ਦਿਨ ਦੇਖਿਆ ਉਸ ਦਿਹਾੜੇ ਤੇ ਤੁਹਾਡੀ ਪਾਰਟੀ ਤੇ ਅਲੀਗੇਸ਼ਨ ਲੱਗਿਆ ਕਿ 30-30 ਲੱਖ ਚ ਤੁਹਾਡੀ ਪਾਰਟੀ ਕਮੇਟੀਆਂ ਦੀ ਪ੍ਰਧਾਨਗੀ ਵੇਚ ਰਹੀ ਹੈ ਉਹਦੇ ਬਾਰੇ ਵੀ ਜਿਹੜਾ ਜਵਾਬ ਹੈ ਉਹ ਪੰਜਾਬ ਦੇ ਲੋਕਾਂ ਨੂੰ ਦਿਓ ਆਮ ਆਦਮੀ ਪਾਰਟੀ ਇਹ ਜਿਹੜੀ ਝੂਠੀ ਬਿਆਨਬਾਜ਼ੀ ਕਰਕੇ ਲੋਕਾਂ ਦਾ ਅਸਲ ਮੁੱਦੇ ਤੋਂ ਧਿਆਨ ਭਟਕਾਉਣਾ ਚਾਹੁੰਦੀ ਹੈ ਇਹਦੇ ਤੇ ਹੁਣ ਪੰਜਾਬ ਵਿਸ਼ਵਾਸ ਨਹੀਂ ਕਰਦਾ ਕ੍ਰੈਡੀਬਿਲਟੀ ਹੈ ਜਿਹੜੀ ਉਹ ਮੁੱਖ ਮੰਤਰੀ ਦੀ ਚੇਅਰ ਦੀ ਭਗਵੰਤ ਮਾਨ ਸਾਹਿਬ ਤੁਸੀਂ ਖਤਮ ਕਰ ਚੁੱਕੇ